ਦਿੱਲੀ ਏਅਰਪੋਰਟ ਤੇ ਪਹਿਲਗਾਮ ਹਮਲੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ, ਭਾਵੁਕ ਹੋਈ ਨੇਵੀ ਅਫਸਰ ਵਿਨੇ ਨਰਵਾਲ ਦੀ ਪਤਨੀ, ਪਤੀ ਦੀ ਮ੍ਰਿਤਕ ਦੇਹ ਦੇ ਨਾਲ ਲਿਪਟ ਕੇ ਰੋਈ। ਕਰਨਾਲ ਦੇ ਲੈਫਟੀਨੈਂਟ ਵਿਨੇ ਨਰਵਾਲ ਦੇ ਘਰ ਦੇ ਵਿੱਚ ਮਾਤਮ, ਕੁਝ ਹੀ ਦੇਰ ਦੇ ਵਿੱਚ ਪਹੁੰਚੇਗੀ ਮ੍ਰਿਤਕ ਦੇਹ, ਸ਼ਵ ਵਾਹਨ ਕੀਤਾ ਗਿਆ ਤਿਆਰ। ਹਨੀਮੂਨ ਮਨਾਉਣ ਪਹਿਲਗਾਮ ਗਏ ਸਨ ਵਿਨੇ ਨਰਵਾਲ। ਪਹਿਲਗਾਮ ਹਮਲੇ ਦੇ ਗੁਨਾਹਗਾਰ ਪੰਜ ਅੱਤਵਾਦੀਆਂ ਦੀ ਪਛਾਣ, ਤਿੰਨ ਦੇ ਸਕੈਚ ਵੀ ਜਾਰੀ। ਦਹਿਸ਼ਤਗਰਦਾਂ ਦੇ ਨਾਮ ਆਸਿਫ ਫੌਜੀ, ਸੁਲੇਮਾਨ ਸ਼ਾਹ, ਅਬੁਲ ਤਲਹਾ ਅਤੇ ਆਸਿਫ ਸ਼ੇਖ। ਅਨੰਤਨਾਗ ਦੇ ਹਸਪਤਾਲ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਾਣਿਆ ਜ਼ਖਮੀਆਂ ਦਾ ਹਾਲ, ਪਹਿਲਗਾਮ ਹਮਲੇ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਦਾ ਦਿੱਤਾ ਭਰੋਸਾ। ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਦੇ ਵਿੱਚ ਸ਼ਾਮ 6 ਵਜੇ ਹੋਵੇਗੀ ਸੀਸੀਐਸ ਦੀ ਬੈਠਕ। ਸਾਊਦੀ ਅਰਬ ਦੌਰਾ ਵਿਚਾਲੇ ਛੱਡ ਕੇ ਪਰਤੇ ਨੇ ਪ੍ਰਧਾਨ ਮੰਤਰੀ। ਦਿੱਲੀ ਏਅਰਪੋਰਟ ਦੇ ਉੱਤੇ ਐਨਐਸਏ ਡੋਭਾਲ ਅਤੇ ਵਿਦੇਸ਼ ਮੰਤਰੀ ਦੇ ਨਾਲ ਕੀਤੀ ਮੀਟਿੰਗ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਪਹਿਲਗਾਮ ਹਮਲੇ ਦੀ ਕੀਤੀ ਨਿਖੇਧੀ, ਕਿਹਾ ਬਖਸ਼ੇ ਨਹੀਂ ਜਾਣਗੇ ਅੱਤਵਾਦੀ, ਕਾਇਰਾਨਾ ਹਮਲਿਆਂ ਤੋਂ ਡਰਨ ਵਾਲਾ ਨਹੀਂ ਹੈ ਭਾਰਤ। ਸੀਐਮ ਮਾਨ ਨੇ ਪਹਿਲਗਾਮ ਹਮਲੇ ਤੇ ਕੀਤੀ ਹਾਈ ਲੈਵਲ ਸਿਕਿਉਰਿਟੀ ਬੈਠਕ, ਅਟੈਕ ਦੀ ਕੀਤੀ ਗਈ ਸਖਤ ਨਿਖੇਧੀ, ਬੋਲੇ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖਣਾ ਸਾਡੀ ਤਰਜੀਹ। ਅੱਤਵਾਦੀ ਹਮਲੇ ਦੇ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਦੇਵੇਗੀ ਜੰਮੂ ਕਸ਼ਮੀਰ ਦੀ ਸਰਕਾਰ। ਗੰਭੀਰ ਜ਼ਖਮੀਆਂ ਨੂੰ 2 ਲੱਖ ਅਤੇ ਮਾਮੂਲੀ ਜ਼ਖਮੀਆਂ ਨੂੰ 1 ਲੱਖ ਰੁਪਏ ਦੀ ਮਦਦ ਦਾ ਐਲਾਨ। ਅੱਤਵਾਦੀ ਹਮਲੇ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਭਾਰੀ ਰੋਸ। ਚੰਡੀਗੜ੍ਹ ਦੇ ਵਿੱਚ ਪੰਜਾਬ ਕਾਂਗਰਸ ਅਤੇ ਬੀਜੇਪੀ ਨੇ ਕੀਤੇ ਵੱਖ-ਵੱਖ ਪ੍ਰਦਰਸ਼ਨ, ਕਿਹਾ ਅੱਤਵਾਦੀਆਂ ਦੀ ਕਾਇਰ ਹਰਕਤ ਨੇ ਲਈ ਭਾਰਤੀਆਂ ਦੀ ਜਾਨ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਇਹਦੇ ਵਿੱਚ ਅੱਜ ਜ਼ਿਕਰ ਉਹਨਾਂ ਦਾ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਉਹਨਾਂ ਦਾ ਜੋ ਉਹਨਾਂ ਦੇ ਲਈ ਹੰਝੂ ਵਹਾ ਰਹੇ ਨੇ, ਉਹਨਾਂ ਦਾ ਜਿਹੜੇ ਉਹਨਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਕੋਈ ਰਿਸ਼ਤਾ ਨਹੀਂ ਰੱਖਦੇ ਪਰ ਦਰਦ ਮਹਿਸੂਸ ਕਰ ਰਹੇ ਨੇ। ਉਹ ਕਰਨਾਲ ਦੇ ਨੇਵੀ ਅਫਸਰ ਵਿਨੇ ਨਰਵਾਲ ਤੋਂ ਲੈ ਕੇ ਹਰ ਉਸ ਭਾਰਤੀ ਦਾ ਜ਼ਿਕਰ ਹੋ ਰਿਹਾ ਹੈ ਜਿਸ ਦੇ ਵੱਲੋਂ ਆਪਣੀ ਜਾਨ ਗਵਾਈ ਗਈ ਹੈ ਇਸ ਹਮਲੇ ਦੇ ਵਿੱਚ। ਪਹਿਲਗਾਮ, ਦੇਸ਼ 26/11 ਨਹੀਂ ਭੁੱਲਿਆ, ਦੇਸ਼ ਪਠਾਨਕੋਟ ਹਮਲਾ ਨਹੀਂ ਭੁੱਲਿਆ, ਦੇਸ਼ ਉੜੀ ਦੇ ਵਿੱਚ ਹੋਇਆ ਹਮਲਾ ਨਹੀਂ ਭੁੱਲਿਆ, ਪੁਲਵਾਮਾ ਅਟੈਕ ਵੀ ਸਾਨੂੰ ਚੇਤੇ ਹੈ ਤੇ ਪਹਿਲਗਾਮ ਦੇ ਪੀੜਤਾਂ ਦੇ ਪਰਿਵਾਰਾਂ ਦੀਆਂ ਰੋਂਦਿਆਂ ਦੀਆਂ ਤਸਵੀਰਾਂ ਵੀ ਸਾਡੇ ਜ਼ਿਹਨ ਦੇ ਵਿੱਚ ਹਮੇਸ਼ਾ ਤਾਜ਼ੀਆਂ ਰਹਿਣਗੀਆਂ। ਇਸ ਦੇ ਲਈ ਦੇਸ਼ ਦੇ ਦੁਸ਼ਮਣਾਂ ਨੂੰ, ਦਹਿਸ਼ਤਗਰਦਾਂ ਨੂੰ ਨਾ ਤਾਂ ਦੇਸ਼ ਮਾਫ ਕਰੇਗਾ, ਨਾ ਹੀ ਦੇਸ਼ ਦੀ ਸਰਕਾਰ। ਤੇ ਅੱਜ ਜ਼ਿਕਰ ਹੋ ਰਿਹਾ ਹੈ ਕਿ ਇਹ ਸਮਾਂ ਹੈ ਇੰਤਕਾਮ ਦਾ, ਜਿਨ੍ਹਾਂ ਨੇ ਇੰਨੀ ਵੱਡੀ ਜੁਰਅਤ ਕੀਤੀ, ਹਿੰਮਤ ਕੀਤੀ, ਉਹਨਾਂ ਨੂੰ ਜਵਾਬ ਦੇਣ ਦਾ।
ਪਹਿਲਗਾਮ ਹਮਲੇ ਦੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਕੁਝ ਤਸਵੀਰਾਂ ਨੇ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਦਿੱਲੀ ਏਅਰਪੋਰਟ ਤੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਉੱਥੇ ਪਹੁੰਚੇ, ਸ਼ਰਧਾ ਦੇ ਫੁੱਲ ਭੇਂਟ ਕੀਤੇ। ਨੇਵੀ ਅਫਸਰ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਵੀ ਪਹੁੰਚੀ ਹੈ। ਉਹਨਾਂ ਦੀ ਮ੍ਰਿਤਕ ਦੇਹ ਦੇ ਕੋਲ ਉਹਨਾਂ ਦੀ ਪਤਨੀ ਜਦੋਂ ਪਹੁੰਚੀ ਤਾਂ ਹਰ ਕਿਸੇ ਦੀ ਅੱਖਾਂ ਦੇ ਵਿੱਚੋਂ ਹੰਝੂ ਕਢਵਾ ਦਿੱਤੇ ਇਸ ਤਸਵੀਰ ਨੇ। ਇੱਕ ਤਸਵੀਰ ਇੱਕ ਦਿਨ ਪਹਿਲਾਂ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪਣੇ ਪਤੀ ਦੀ ਲਾਸ਼ ਦੇ ਨਾਲ ਬੈਠੀ ਹੋਈ ਇਹ ਮਹਿਲਾ ਨਜ਼ਰ ਆਉਂਦੀ ਹੈ, ਹਿਮਾਂਸ਼ੀ ਨਜ਼ਰ ਆਉਂਦੀ ਹੈ। ਤੇ ਇੱਕ ਤਸਵੀਰ ਇਹ ਜਿਹੜੀ ਦਿੱਲੀ ਏਅਰਪੋਰਟ ਤੋਂ ਸਾਹਮਣੇ ਆਈ, ਜਿਸ ਨੇ ਸਭ ਦੇ ਜ਼ਿਹਨ ਦੇ ਵਿੱਚ ਗੁੱਸਾ ਜੋ ਭਰਿਆ ਉਸ ਨੂੰ ਕਈ ਗੁਣਾ ਕਰ ਦਿੱਤਾ ਉਹਨਾਂ ਦਹਿਸ਼ਤਗਰਦਾਂ ਦੇ ਖਿਲਾਫ, ਜਿਨ੍ਹਾਂ ਨੇ ਨਹੀਂ ਸੋਚਿਆ ਕਿ ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਨਹੀਂ ਸੋਚਿਆ ਕਿ ਇਹਨਾਂ ਲੋਕਾਂ ਦੀ ਜਾਨ ਲੈ ਕੇ ਤੁਹਾਡੇ ਮਨਸੂਬੇ ਕਾਮਯਾਬ ਨਹੀਂ ਹੋ ਸਕਦੇ। ਤੁਸੀਂ ਜੰਨਤ ਨੂੰ ਜਹੰਨਮ ਬਣਾਇਆ ਤੇ ਤੁਹਾਨੂੰ ਜੰਨਤ ਮਹਿਸੂਸ ਨਹੀਂ ਹੋ ਸਕਦੀ, ਤੁਹਾਨੂੰ ਜੰਨਤ ਨਸੀਬ ਨਹੀਂ ਹੋ ਸਕਦੀ। ਜਿਨ੍ਹਾਂ ਦੇ ਵਰਗਲਾਉਣ ਦੇ ਉੱਤੇ, ਗੁੰਮਰਾਹ ਕਰਨ ਦੇ ਉੱਤੇ ਇਹ ਜੰਨਤ ਦੀ ਰਾਹ ਲੱਭਣ ਦੇ ਲਈ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਔਰ ਸਵਰਗ ਜਿਸ ਨੂੰ ਧਰਤੀ ਦਾ ਕਿਹਾ ਜਾਂਦਾ ਹੈ, ਭਾਰਤ ਦਾ ਜਿਸ ਨੂੰ ਸਿਹਰਾ ਕਿਹਾ ਜਾਂਦਾ ਹੈ ਜੰਮੂ ਕਸ਼ਮੀਰ ਨੂੰ, ਜਦੋਂ ਉਸ ਨੂੰ ਇਸ ਤਰੀਕੇ ਨਾਲ ਦਹਿਲਾਇਆ ਜਾਂਦਾ ਹੈ ਤਾਂ ਫਿਰ ਫਰਕ ਤਾਂ ਜ਼ਰੂਰ ਪੈਂਦਾ ਪੂਰੇ ਦੇਸ਼ ਨੂੰ। ਉੱਥੇ ਧਰਮ ਪੁੱਛਿਆ ਗਿਆ, ਕਿਹਾ ਗਿਆ ਕਿ ਤੁਸੀਂ ਕਲਮਾ ਪੜ੍ਹ ਕੇ ਸੁਣਾ ਦਿਓ, ਤੁਹਾਨੂੰ ਛੱਡ ਦਿਆਂਗੇ। ਤਾਂ ਦੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ। ਵਿਨੇ ਨਰਵਾਲ ਦੀ ਪਤਨੀ, ਬਹੁਤ ਭਾਵੁਕ ਇਹ ਤਸਵੀਰਾਂ ਨੇ, ਦਿਲ ਨੂੰ ਝੰਜੋੜਨ ਵਾਲੀਆਂ ਤਸਵੀਰਾਂ ਨੇ। ਇਸ ਲੜਕੀ ਨੇ, ਇਸ ਲੜਕੀ ਦੇ ਪਰਿਵਾਰ ਨੇ, ਜਿਹੜੇ ਜਿਹੜੇ ਇਹਨਾਂ ਨੂੰ ਪਰਸਨਲੀ ਤੌਰ ਦੇ ਉੱਤੇ ਜਾਣਦੇ ਨੇ, ਉਹਨਾਂ ਨੇ ਕਦੇ ਜ਼ਿਹਨ ਦੇ ਵਿੱਚ ਨਹੀਂ ਸੋਚਿਆ ਹੋਵੇਗਾ ਕਿ 16 ਅਪ੍ਰੈਲ ਤੋਂ ਬਾਅਦ 23 ਅਪ੍ਰੈਲ ਨੂੰ ਅਸੀਂ ਇਹ ਤਸਵੀਰ ਦੇਖ ਰਹੇ ਹੋਵਾਂਗੇ, ਪੂਰੇ ਦੇਸ਼ ਦੇ ਵਿੱਚ ਇਸ ਜੋੜੇ ਦੇ ਵਿਆਹ ਦੀ ਚਰਚਾ ਹੋ ਰਹੀ ਹੋਵੇਗੀ। ਦੂਜੀ ਤਸਵੀਰ ਹੈ, ਪੀੜਤ ਪਰਿਵਾਰ ਦੇ ਨਾਲ ਦਿੱਲੀ ਦੇ ਸੀਐਮ ਰੇਖਾ ਗੁਪਤਾ ਗੱਲਬਾਤ ਕਰਦੇ ਨਜ਼ਰ ਆਏ। ਖੈਰ, ਕਈ ਸਿਆਣੇ ਵੀ ਕਹਿੰਦੇ ਨੇ ਕਿ ਜੋ ਭਾਣਾ ਵਰਤ ਗਿਆ, ਜੋ ਚਲਾ ਗਿਆ ਇਸ ਦੁਨੀਆ ਤੋਂ, ਵਾਪਸ ਨਹੀਂ ਆਏਗਾ, ਪਰ ਆਪਣਿਆਂ ਦਾ ਜਿਹੜਾ ਸਾਥ ਹੁੰਦਾ ਬਹੁਤ ਜ਼ਰੂਰੀ ਹੁੰਦਾ ਹੈ ਤੇ ਉਹੀ ਸਾਥ ਇਸ ਪਰਿਵਾਰ ਨੂੰ ਅੱਜ ਜ਼ਰੂਰਤ ਹੈ। ਹਿਮਾਂਸ਼ੀ ਨੂੰ ਡੈਫੀਨਿਟਲੀ ਜ਼ਰੂਰਤ ਹੈ ਉਸ ਚੀਜ਼ ਦੀ। ਤਾਂ ਵਿਨੇ ਨਰਵਾਲ ਦੀ ਪਤਨੀ ਪਹਿਲੀ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਖੂਨੋਂ ਖੂਨ ਘਾਟੀ ਕਰ ਦਿੱਤੀ ਗਈ। ਕਦੋਂ ਇਸ ਦਾ ਇੰਤਕਾਮ, ਬਦਲਾ ਲਿਆ ਜਾਏਗਾ? ਇਹ ਤਸਵੀਰ ਸਭ ਨੂੰ ਅੰਦਰੋਂ ਹਿਲਾ ਰਹੀ ਹੈ। ਵਿਨੇ ਨਰਵਾਲ ਦੀ ਪਤਨੀ ਦੀਆਂ ਇਹ ਤਸਵੀਰਾਂ, ਭਾਵੁਕ ਹੁੰਦੇ ਦੀਆਂ ਤਸਵੀਰਾਂ, ਸੁੱਧ-ਬੁੱਧ ਗਵਾਈ ਹੋਵੇ ਜਿਵੇਂ ਇਸ ਤਰੀਕੇ ਦੀਆਂ ਤਸਵੀਰਾਂ ਇਹ ਲੰਬੇ ਟਾਈਮ ਤੱਕ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਰਹਿਣਗੀਆਂ। ਖੈਰ, ਪਰਿਵਾਰ ਦੇ ਲਈ ਤਾਂ ਬਹੁਤ ਇੱਕ ਔਖਾ ਸਮਾਂ ਹੈ, ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਹੈ। ਔਰ ਥੋੜੀ ਦੇਰ ਦੇ ਵਿੱਚ, ਕਿਉਂਕਿ ਮ੍ਰਿਤਕ ਦੇਹ ਲੈ ਕੇ ਉੱਥੋਂ ਨੇਵੀ ਦੇ ਆਫੀਸਰਸ ਨਾਲ ਨੇ, ਉਹ ਵੀ ਰਵਾਨਾ ਹੋ ਚੁੱਕੇ ਨੇ ਔਰ ਪਰਿਵਾਰ ਵੀ ਦਿੱਲੀ ਤੋਂ ਰਵਾਨਾ ਹੋ ਚੁੱਕਿਆ ਹੈ। ਥੋੜੀ ਦੇਰ ਦੇ ਵਿੱਚ ਮ੍ਰਿਤਕ ਦੇਹ ਪਹੁੰਚੇਗੀ ਵਿਨੇ ਨਰਵਾਲ ਦੀ ਕਰਨਾਲ ਦੇ ਵਿੱਚ।
ਔਰ ਜੋ ਸੰਸਕਾਰ ਨੂੰ ਲੈ ਕੇ ਜਾਣਕਾਰੀ ਹੈ, ਸੰਸਕਾਰ ਸਵੇਰੇ ਵੀ ਕੀਤਾ ਜਾ ਸਕਦਾ ਹੈ, ਪਰ ਜਿਸ ਤਰੀਕੇ ਨਾਲ ਉੱਥੇ ਸ਼ਵ ਵਾਹਨ ਸਾਨੂੰ ਨਜ਼ਰ ਆਇਆ, ਤਸਵੀਰਾਂ ਮੈਂ ਤੁਹਾਨੂੰ ਦਿਖਾਈਆਂ, ਉਸ ਦੇ ਜ਼ਰੀਏ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਜੇਕਰ, ਕਿਉਂਕਿ ਪਹਿਲਾਂ ਇਹ ਜਾਣਕਾਰੀ ਸੀ ਕਿ 4:30 ਪਹੁੰਚ ਜਾਏਗੀ ਮ੍ਰਿਤਕ ਦੇਹ, ਤਾਂ ਇਹ ਕਿਆਸ ਲਗਾਏ ਜਾ ਰਹੇ ਸਨ ਕਿ ਹੋ ਸਕਦਾ ਕਿ ਹਵਾਈ ਮਾਰਗ ਦੇ ਜ਼ਰੀਏ ਮ੍ਰਿਤਕ ਦੇਹ ਲਿਆਂਦੀ ਜਾਵੇ ਵਿਨੇ ਨਰਵਾਲ ਦੀ, ਪਰ ਬਾਈ ਰੋਡ ਹੀ, ਸੜਕ ਮਾਰਗ ਦੇ ਜ਼ਰੀਏ ਹੀ ਦਿੱਲੀ ਏਅਰਪੋਰਟ ਤੋਂ ਕਰਨਾਲ ਦੇ ਲਈ ਰਵਾਨਾ ਹੋਈ ਹੈ ਮ੍ਰਿਤਕ ਦੇਹ ਕਰੀਬ ਕਰੀਬ 3:30 ਵਜੇ ਦੇ ਨੇੜੇ। ਤਾਂ ਤੁਸੀਂ ਕਹਿ ਸਕਦੇ ਹੋ ਕਿ 1.5 ਘੰਟਾ ਆਲਰੇਡੀ ਹੋ ਚੁੱਕਿਆ ਹੈ, 1.5 ਘੰਟੇ ਤੋਂ ਜ਼ਿਆਦਾ। ਔਰ ਜੇਕਰ ਅਸੀਂ ਏਅਰਪੋਰਟ ਤੋਂ ਕਰਨਾਲ ਤੱਕ ਦਾ ਰਾਹ ਦੇਖੀਏ ਤਾਂ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ ਕਿ ਉੱਥੇ ਟਾਈਮ ਲੱਗੇਗਾ 2.5 ਤੋਂ 3 ਘੰਟੇ, ਕਿਉਂਕਿ ਦਿੱਲੀ ਦੇ ਵਿੱਚ ਟ੍ਰੈਫਿਕ ਹੁੰਦਾ ਇਸ ਟਾਈਮ, ਤਾਂ ਉਹ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੈਂ ਜ਼ਿਕਰ ਕਰ ਰਿਹਾ। ਪੁਲਿਸ ਨੇ ਕੋਈ ਖਾਸ ਇੰਤਜ਼ਾਮ ਕੀਤੇ ਹੋਣ ਨਿਕਲਣ ਦੇ ਲਈ ਇਸ ਪੂਰੇ ਕਾਫਲੇ ਨੂੰ, ਤਾਂ ਹੋ ਸਕਦਾ ਕਿ ਥੋੜਾ ਘੱਟ ਸਮਾਂ ਲੱਗੇ, ਪਰ ਜੇ ਮੈਂ ਬਿਲਕੁਲ ਗੂਗਲ ਮੈਪ ਦੇ ਜ਼ਰੀਏ ਦੇਖਾਂ ਤਾਂ ਕਰੀਬ 3 ਘੰਟੇ ਲੱਗਦੇ ਨੇ ਜੇਕਰ ਦਿੱਲੀ ਏਅਰਪੋਰਟ ਤੋਂ ਕਰਨਾਲ ਪਹੁੰਚਣਾ ਹੋਵੇ। ਤਾਂ ਏਅਰਪੋਰਟ ਤੋਂ ਨਿਕਲ ਕੇ ਜੇ 3, 3:15 ਵੀ ਅਸੀਂ ਰੱਖੀਏ ਕਿ 3:15 ਉੱਥੋਂ ਨਿਕਲੇ ਨੇ, ਤਾਂ ਕਰੀਬ ਕਰੀਬ 3 ਘੰਟੇ ਦਾ ਸਮਾਂ ਲੱਗੇਗਾ। 6:15, 6:30 ਵਜੇ ਤੱਕ ਹੋ ਸਕਦਾ ਕਿ ਮ੍ਰਿਤਕ ਦੇਹ ਕਰਨਾਲ ਪਹੁੰਚ ਜਾਵੇ। ਮਾਤਮ ਪਸਰਿਆ ਹੋਇਆ ਕਰਨਾਲ ਦੇ ਵਿੱਚ। ਅੱਜ ਜ਼ਿਕਰ ਹਰ ਪਾਸੇ ਵਿਨੇ ਨਰਵਾਲ ਦਾ ਹੋ ਰਿਹਾ ਹੈ, ਜਿਨ੍ਹਾਂ ਨੇ ਆਪਣੀ ਜਾਨ ਗਵਾ ਦਿੱਤੀ ਇਸ ਅੱਤਵਾਦੀ ਹਮਲੇ ਦੇ ਵਿੱਚ। ਜੇ ਆਪਣੀ ਡਿਊਟੀ ਦੇ ਉੱਤੇ ਹੁੰਦੇ, ਨੇਵੀ ਦੀ ਆਰਮੀ ਦੇ ਨਾਲ ਸਿੱਧੇ ਮੱਥਾ ਲੈਂਦੇ, ਟੱਕਰ ਲੈਂਦੇ, ਤਾਂ ਸ਼ਾਇਦ ਉਹਨਾਂ ਨੂੰ ਉਸ ਤਰੀਕੇ ਦਾ ਜਵਾਬ ਵੀ ਮਿਲਦਾ। ਪਰ ਜਦੋਂ ਅੱਤਵਾਦੀ ਹੱਥਾਂ ਦੇ ਵਿੱਚ ਰਾਈਫਲਾਂ ਲੈ ਕੇ ਪਹੁੰਚ ਜਾਣ, ਤਾਂ ਫਿਰ ਉਹ ਆਪਣੇ ਆਪ ਦੇ ਵਿੱਚ ਹੈ ਕਿ ਨਿਹੱਥੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਹੈ। ਲੈਫਟੀਨੈਂਟ ਵਿਨੇ ਦਾ 7 ਦਿਨ ਪਹਿਲਾਂ ਹੀ ਗੁਰੂਗ੍ਰਾਮ ਦੀ ਹਿਮਾਂਸ਼ੀ ਦੇ ਨਾਲ ਵਿਆਹ ਹੋਇਆ ਸੀ। ਦੋਵੇਂ 21 ਅਪ੍ਰੈਲ ਨੂੰ ਘੁੰਮਣ ਦੇ ਲਈ ਪਹਿਲਗਾਮ ਗਏ। ਅਗਲੇ ਹੀ ਦਿਨ 22 ਤਰੀਕ ਨੂੰ ਵਿਨੇ ਦਾ ਕਤਲ ਹੋ ਗਿਆ।
पूरा देश बहुत शोक में है और पूरे देश के अंदर एक गुस्सा है। ये देश कब तक सीमा पार के आतंकवाद को बर्दाश्त करेगा और कब तक ये देश, देश के अंदर बैठे आतंकवाद की जो जड़ें हैं, जो विदेशी ताकतें उनको जो राशन दे के पनपा रही हैं, कब तक ये देश इसको सहन करेगा?
ਇਹ ਕਿ ਚਿੱਟਾ ਟੈਂਟ ਲਗਾਉਣਾ ਪਿਆ ਵਾ ਔਰ ਹਰ ਕਿਸੇ ਦੇ ਮਨ ਦੇ ਵਿੱਚ ਦਰਦ ਹੈ, ਗੁੱਸਾ ਹੈ, ਨਾਰਾਜ਼ਗੀ ਹੈ, ਰੋਸ ਹੈ। ਔਰ ਕਿਸੇ ਨੇ ਇਹ ਉਮੀਦ ਕੁਝ ਦਿਨ ਪਹਿਲਾਂ ਨਹੀਂ ਕੀਤੀ ਸੀ ਕਿ ਜਿੱਥੇ ਖੁਸ਼ੀਆਂ, ਜਿੱਥੇ ਢੋਲ, ਜਿੱਥੇ ਸ਼ਹਿਨਾਈ, ਜਿੱਥੇ ਜਸ਼ਨ ਮਨਾਇਆ ਜਾ ਰਿਹਾ ਸੀ, ਉਹ ਪਰਿਵਾਰ, ਉਹ ਮੁਹੱਲਾ, ਉਹ ਇਲਾਕਾ ਇਹ ਤਸਵੀਰ ਵੀ ਦੇਖੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਕਸ਼ਮੀਰ ਤੋਂ ਪਹਿਲਾਂ ਜਾਣਕਾਰੀ ਇਹ ਮਿਲ ਰਹੀ ਹੈ ਕਿ ਪਹਿਲਾਂ ਸਵਿਟਜ਼ਰਲੈਂਡ ਦਾ ਪ੍ਰੋਗਰਾਮ ਸੀਗਾ, ਲੇਕਿਨ ਕਿਸੇ ਕਾਰਨਵਸ਼ ਵੀਜ਼ਾ ਜਿਹੜਾ ਉਹ ਨਹੀਂ ਮਿਲ ਸਕਿਆ ਔਰ ਪ੍ਰੋਗਰਾਮ ਜਦੋਂ ਵੀਜ਼ਾ ਨਹੀਂ ਮਿਲਿਆ ਤਾਂ ਫਿਰ ਕਸ਼ਮੀਰ ਵਿਆਹ ਤੋਂ ਬਾਅਦ ਜਾਣ ਦਾ ਪ੍ਰੋਗਰਾਮ ਰੱਖ ਲਿੱਤਾ ਔਰ ਉੱਥੇ ਕੁਝ ਤਸਵੀਰਾਂ ਅਸੀਂ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਖੁਸ਼ੀ ਜਿਹੜੀ ਆ ਨਜ਼ਰ ਆ ਰਹੀ ਸੀਗੀ, ਚਿਹਰੇ ਦੇ ਉੱਤੇ ਮੁਸਕਰਾਹਟ ਸੀਗੀ ਵਿਨੇ ਨਰਵਾਲ ਹੋਰਾਂ ਦੇ ਉੱਤੇ ਔਰ ਉਹਨਾਂ ਦੀ ਪਤਨੀ। ਔਰ ਅੱਜ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਦੇਖੀਆਂ ਕਿ ਹਰ ਕਿਸੇ ਦੀਆਂ ਅੱਖਾਂ ਨਮ ਕਰ ਦਿੱਤੀਆਂ ਜਦੋਂ ਵਿਨੇ ਹੋਰਾਂ ਦੀ ਪਤਨੀ ਦੇ ਹੰਝੂ ਔਰ ਜਿਸ ਤਰੀਕੇ ਦੇ ਨਾਲ ਸ਼ਰਧਾਂਜਲੀ ਅਰਪਿਤ ਕਰ ਰਹੇ ਸੀਗੇ, ਤਾਂ ਇਹ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਪੰਨਾ ਅਗਲਾ ਇਹ ਹੋਏਗਾ, ਇਹ ਸ਼ਾਇਦ ਕਿਸੇ ਨੇ ਉਮੀਦ ਵੀ ਨਹੀਂ ਕੀਤੀ ਸੀਗੀ। ਔਰ ਹੁਣ ਇੱਥੇ ਹਰਿਆਣਾ ਦੇ ਕੈਬਨਿਟ ਮੰਤਰੀ, ਕੈਬਨਿਟ ਵਜ਼ੀਰ ਇੱਥੇ ਪਹੁੰਚੇ ਹੋਏ ਨੇ। ਸਵੇਰੇ ਅੱਜ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ ਨਾਇਬ ਸੈਣੀ, ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੀ ਗੱਲਬਾਤ ਹੋਈ। ਮਨੋਹਰ ਲਾਲ ਖੱਟਰ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਦੇ ਨਾਲ ਪਰਿਵਾਰ ਦੀ ਗੱਲਬਾਤ ਹੋਈ, ਦੁੱਖ ਸਾਂਝਾ ਪਰਿਵਾਰ ਦੇ ਨਾਲ ਕੀਤਾ। ਤਾਂ ਦੂਜੇ ਪਾਸੇ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਦੇ ਵੀ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਇੱਥੇ 1 ਘੰਟੇ 'ਚ ਪਹੁੰਚਣਗੇ ਔਰ ਅੱਜ ਹੀ ਪਰਿਵਾਰ ਦੇ ਵੱਲੋਂ ਅੰਤਿਮ ਸੰਸਕਾਰ ਜਿਹੜਾ ਉਹ ਕਰ ਦਿੱਤਾ ਜਾਏਗਾ। ਔਰ ਇੱਥੇ ਜਿਹੜੇ ਇਲਾਕੇ ਦੇ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨੇ। ਪਰਿਵਾਰ ਇੱਥੇ ਜ਼ਿਆਦਾ ਗੱਲਬਾਤ ਕਰਨ ਦੇ ਮੂਡ ਦੇ ਵਿੱਚ ਤਾਂ ਨਹੀਂ ਹੈ, ਲੇਕਿਨ ਕੁਝ ਇੱਥੇ ਰਿਸ਼ਤੇਦਾਰ, ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਬਹੁਤ ਗੁੱਸਾ ਦੇਸ਼ ਦੇ ਵਿੱਚ ਜਦੋਂ ਇਸ ਤਰੀਕੇ ਦੀ ਅੱਤਵਾਦੀ ਹਮਲਾ ਹੁੰਦਾ ਹੈ, ਇੱਕ ਕਾਇਰਾਨਾ ਹਰਕਤ ਹੁੰਦੀ ਹੈ। ਕਿਸ ਤਰੀਕੇ ਦੀ ਤੁਹਾਨੂੰ ਲੱਗਦਾ ਹੈ ਕਾਰਵਾਈ इन लोगों के ऊपर होनी चाहिए?
वो है, देखो जी, खून का बदला खून से हो और इनको बख्शा नहीं जाए बिल्कुल भी। विशेषकर टारगेटेड करना पहले तो ये भी गलत है, नरसंहार जो इन्होंने हत्या की, फिर एक हिंदुइज्म को टारगेट करना, ये अति दुखदायक है। इनको बख्शना बिल्कुल नहीं चाहिए। भारत सरकार बहुत जल्दी कोई ना कोई फैसला करेगी ताकि ईंट का जवाब पत्थर से दे।
इस परिवार ने कुछ दिन पहले खुशियां मनाई, अभी मैं देख रहा था कि रस्में भी मुकम्मल नहीं हुई थी और आज किसी ने सोचा नहीं था कि इस तरह से व्हाइट टेंट जो लगाना पड़ेगा।
नहीं सोचा था किसी ने। और धूमधाम से सभी शादियां हुई, सब काम हुआ और उसके बाद ये घूमने गए और ये तो किसी ने सपने में भी सोचा नहीं था। जो हुआ बहुत बुरा हुआ, इसका कोई भी सहन नहीं कर पा रहा। पूरा करनाल जो है इस टाइम पूरा गमगीन है, हर घर में मातम है।
किस तरह की कार्रवाई आपको लगता है कि इन आतंकवादियों के खिलाफ होनी चाहिए?
कार्रवाई तो सख्त होनी चाहिए जी। मान लो कि भाई ये तो इससे ऊपर नृशंस हत्या क्यों होगी? कोई प्राकृतिक हादसा हो जो वो बात अलग है, ये तो इससे जानबूझ के मानवता खत्म होगी बिल्कुल जी। और विनय नरवाल के सारे एक्शन ब्याह के शादी के हमने देखे जी, उसको नाचते देखा, उसको वहाँ रिसेप्शन से देखा और आज ये देख रहे जी, हैं, सब कुछ नष्ट हो गया जी।
ਤਾਂ ਕੈਬਨਿਟ ਮੰਤਰੀ ਤਾਂ ਆਏ ਆਏ ਸੀਗੇ, ਹੁਣ ਹਰਿਆਣਾ ਵਿਧਾਨ ਸਭਾ ਦੇ ਸਪੀਕਰ ਵੀ ਇੱਥੇ ਪਹੁੰਚੇ ਨੇ। ਹਰਿਆਣਾ ਸਰਕਾਰ ਦੇ ਕਈ ਸਾਰੇ ਮੰਤਰੀ ਇੱਥੇ ਪਹੁੰਚ ਰਹੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਔਰ ਇਹ ਤਸਵੀਰਾਂ ਦੇਖੋ ਕਿ ਇਸ ਘਰ ਦੇ ਵਿੱਚ ਅਜੇ ਗੇਟ ਦੇ ਉੱਤੇ ਤੁਸੀਂ ਦੇਖੋ ਕਿ ਜਿਹੜੇ ਰਸਮਾਂ ਵਾਲੇ ਪੱਤੇ ਹੁੰਦੇ ਆ ਜਾਂ ਰਸਮਾਂ ਜਿਹੜੀਆਂ ਹੁੰਦੀਆਂ, ਉਹ ਵੀ ਅਜੇ ਨਹੀਂ ਉਤਰੀਆਂ। ਹੱਥਾਂ ਤੇ ਅਜੇ ਵੀ ਮਹਿੰਦੀ ਲੱਗੀ ਹੋਈ ਸੀਗੀ। ਔਰ ਇਹ ਮੰਜ਼ਰ, ਇਹ ਤਸਵੀਰ ਕਿ ਵਾਈਟ ਟੈਂਟ ਜਿਹੜਾ ਉਹ ਲਗਾਉਣਾ ਪਿਆ, ਚਿੱਟੀ ਟੈਂਟ ਜਿਹੜਾ ਉਹ ਲਗਾਉਣਾ ਪਿਆ ਔਰ ਹਰ ਕਿਸੇ ਦੀਆਂ ਅੱਖਾਂ ਨਮ ਨੇ। ਗੁੱਸੇ 'ਚ ਪੂਰਾ ਕਰਨਾਲ ਜਿਹੜਾ ਉਹ ਨਜ਼ਰ ਆ ਰਿਹਾ ਹੈ, ਰੋਸ ਨਜ਼ਰ ਆ ਰਿਹਾ ਔਰ ਹਰ ਕੋਈ ਇਹ ਮੰਗ ਕਰ ਰਿਹਾ ਹੈ ਕਿ ਅਜਿਹੇ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ। किस तरह की आपको लगता है कि ऐसे लोगों के खिलाफ कार्रवाई होनी चाहिए?
ऐसे लोगों के खिलाफ ऐसी कार्रवाई संसार में पता लगे कि जो उग्रवाद के प्रति कार्य कर रहे हैं, जो देश के अंदर दुश्मनी फैला रहे हैं, जो ऐसे घर के अंदर मातम फैला दिया गया है, उन लोगों के खिलाफ सख्त से सख्त कानूनी कार्रवाई होनी चाहिए। अगर देश के अंदर कोई दम है, यदि हमारे देश के अंदर मुख्यमंत्री, प्रधानमंत्री और राष्ट्रपति के अंदर दम है, तो तुरंत कार्रवाई की जानी चाहिए।
ਹਰ ਕੋਈ ਇਸੇ ਗੁੱਸੇ ਤੇ ਰੋਸ ਦੇ ਵਿੱਚ ਹੈ ਕਿ ਅਜਿਹੇ ਅੱਤਵਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕਰਨ ਦੀ ਲੋੜ ਹੈ, ਜਿਨ੍ਹਾਂ ਨੇ ਇਸ ਤਰੀਕੇ ਨਾਲ ਕਾਇਰਾਨਾ ਹਰਕਤ ਕੀਤੀ ਹੈ, ਕਿਉਂਕਿ ਪੂਰਾ ਪਰਿਵਾਰ ਇਸ ਵੇਲੇ ਗੁੱਸੇ ਤੇ ਰੋਸ ਦੇ ਵਿੱਚ ਹੈ, ਰਿਸ਼ਤੇਦਾਰ ਗੁੱਸੇ ਤੇ ਰੋਸ ਦੇ ਵਿੱਚ ਹੈ। ਔਰ ਇੱਥੇ ਜਸ਼ਨ ਵਾਲਾ ਮਾਹੌਲ ਸੀ 2 ਦਿਨ ਪਹਿਲਾਂ ਔਰ ਅਸੀਂ ਤਸਵੀਰਾਂ ਵੀ ਦਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਵਿਨੇ ਹੋਰੀ ਜਦੋਂ ਕਸ਼ਮੀਰ ਘੁੰਮ ਰਹੇ ਸੀ, ਕਿਉਂਕਿ ਮਿੰਨੀ ਸਵਿਟਜ਼ਰਲੈਂਡ ਵੀ ਪਹਿਲਗਾਮ ਨੂੰ ਕਿਹਾ ਜਾਂਦਾ ਵਾ, ਔਰ ਉੱਥੇ ਜਦੋਂ ਸਵਿਟਜ਼ਰਲੈਂਡ ਦਾ ਵੀਜ਼ਾ ਨਹੀਂ ਲੱਗਾ ਤਾਂ ਇਹ ਤੈਅ ਕੀਤਾ ਕਿ ਅਸੀਂ ਸਵਿਟਜ਼ਰਲੈਂਡ ਨਹੀਂ ਤੇ ਮਿੰਨੀ ਸਵਿਟਜ਼ਰਲੈਂਡ ਯਾਨੀ ਕਿ ਕਸ਼ਮੀਰ ਜਾਵਾਂਗੇ, ਜਿਹਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਸਵਰਗ ਧਰਤੀ ਤੇ ਹੈ ਤਾਂ ਕਸ਼ਮੀਰ ਹੈ। ਲੇਕਿਨ ਉਸੇ ਥਾਂ ਦੇ ਉੱਤੇ, ਉਸੇ ਜਗ੍ਹਾ ਦੇ ਉੱਤੇ ਜੋ ਇਸ ਤਰੀਕੇ ਦੀ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ, ਅਟੈਕ ਕੀਤਾ ਗਿਆ, ਕਤਲ ਕੀਤੇ ਗਏ, ਉਸ ਨੂੰ ਲੈ ਕੇ ਗੁੱਸਾ ਤੇ ਰੋਸ ਜਿਹੜਾ ਹੈ ਉਹ ਇੱਥੇ ਕਰਨਾਲ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ, ਗੌਰਵ, ਨਜ਼ਰ ਆ ਰਿਹਾ ਹੈ।
ਠੀਕ ਹੈ ਪੰਕਜ, ਤੁਸੀਂ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ, ਅਸੀਂ ਲਾਈਵ ਤਸਵੀਰਾਂ ਆਪਣੇ ਦਰਸ਼ਕਾਂ ਤੱਕ ਲਗਾਤਾਰ ਪਹੁੰਚਾ ਰਹੇ ਹਾਂ। ਤਾਂ ਜਿਹੜੇ ਤਸਵੀਰਾਂ ਜ਼ਰੂਰ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਿਣਾ। ਇਹ ਕਰਨਾਲ 'ਚ ਵਿਨੇ ਨਰਵਾਲ ਦੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਥੋੜੀ ਦੇਰ ਦੇ ਵਿੱਚ ਵਿਨੇ ਨਰਵਾਲ ਦੀ ਮ੍ਰਿਤਕ ਦੇਹ ਪਹੁੰਚੇਗੀ। ਪਰਿਵਾਰ ਤੇ ਹੋਰ ਜਿਹੜੇ ਲੋਕ ਨੇ ਉੱਥੇ ਪਹੁੰਚੇ ਹੋਏ ਨੇ, ਜਿਹੜੇ ਹਰਿਆਣਾ ਸਰਕਾਰ ਦੇ ਵਿੱਚ ਮੰਤਰੀ ਨੇ, ਵਿਧਾਇਕ ਨੇ, ਵੱਖ-ਵੱਖ ਪਾਰਟੀਆਂ ਦੇ ਨਾਲ ਜੁੜੇ ਹੋਏ ਨੇ, ਉਹ ਵੀ ਉੱਥੇ ਪਹੁੰਚ ਰਹੇ ਨੇ, ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰ ਰਹੇ ਨੇ। ਔਰ ਇਸ ਕਰਕੇ ਵੀ ਬਹੁਤ ਇਹ ਟ੍ਰੈਜਡੀ ਹੈ ਪਰਿਵਾਰ ਦੇ ਲਈ ਕਿ ਅਜੇ ਤਾਂ ਜਿਵੇਂ ਪੰਕਜ ਕਹਿ ਰਹੇ ਸੀ ਕਿ ਘਰ ਦੇ ਵਿੱਚ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਨੇ ਜਦੋਂ ਵਿਆਹ ਹੁੰਦੇ ਨੇ, ਕੋਈ ਘਰ ਦੇ ਬਿਲਕੁਲ ਮੇਨ ਗੇਟ ਦੇ ਉੱਤੇ ਰਸਮ ਹੁੰਦੀ ਹੈ ਕਿ ਕੋਈ ਪੱਤੇ ਟੰਗੇ ਜਾਂਦੇ ਨੇ, ਕੋਈ ਅੰਬ ਦੇ ਪੱਤੇ ਲਗਾਏ ਜਾਂਦੇ ਨੇ, ਅਲੱਗ-ਅਲੱਗ ਸਭ ਦੇ ਰਿਚੁਅਲਸ ਹੁੰਦੇ ਨੇ। ਤਾਂ ਉਹ ਸਾਰਾ ਕੁਝ ਇਸ ਸਮੇਂ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਬਿਲਕੁਲ ਲੱਗ ਹੀ ਨਹੀਂ ਰਿਹਾ ਕਿ ਇਸ ਪਰਿਵਾਰ ਉਸ ਪੂਰੇ ਜਸ਼ਨ ਦੇ ਮਾਹੌਲ ਦੇ ਵਿੱਚੋਂ ਨਿਕਲਿਆ ਵੀ ਅਜੇ ਕਈ ਦਿਨ ਤਾਂ ਸਮਾਨ ਪਿਆ ਰਹਿੰਦਾ। ਆਪਾਂ ਆਪਣੇ ਘਰਾਂ ਦਾ ਜ਼ਿਕਰ ਕਰ ਰਹੇ ਹਾਂ ਕਿ ਕੋਈ ਗੱਲ ਨਹੀਂ, ਥਕਾਵਟ ਉਤਰ ਜਾਵੇ, ਉਸ ਤੋਂ ਬਾਅਦ ਬਾਕੀ ਕੰਮ ਦੇਖਦੇ ਹਾਂ। ਜਿਹੜੇ ਲੋਕਾਂ ਦੇ ਨਾਲ ਬਹੁਤ ਸਾਰੇ ਕਈ ਪੇਮੈਂਟਸ ਹੁੰਦੀਆਂ ਨੇ, ਕਈਆਂ ਨਾਲ ਜਾ ਕੇ ਗੱਲਬਾਤ ਕਰਨੀ ਹੁੰਦੀ ਹੈ ਵਿਆਹ ਦੇ ਸਮਾਗਮਾਂ ਨੂੰ ਲੈ ਕੇ, ਉਹ ਵੀ ਕੰਪਲੀਟ ਨਹੀਂ ਹੋਇਆ ਹੁੰਦਾ ਬਹੁਤੇ ਘਰਾਂ ਦੇ ਵਿੱਚ। ਤੇ ਇਸ ਵਿਚਾਲੇ ਪੂਰੀ ਘਟਨਾ ਵਾਪਰ ਗਈ। ਵਿਨੇ ਨਰਵਾਲ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੀ ਪਤਨੀ ਹਿਮਾਂਸ਼ੀ ਦੀਆਂ ਤਸਵੀਰਾਂ ਦਿੱਲੀ ਏਅਰਪੋਰਟ ਤੋਂ ਸਾਹਮਣੇ ਆਈਆਂ ਨੇ। ਉਸ ਏਅਰਪੋਰਟ ਦੇ ਉੱਤੇ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਨੇ ਸ਼ਰਧਾਂਜਲੀ ਦਿੱਤੀ ਔਰ ਜਿਹੜੇ ਉੱਥੇ ਨੇਵੀ ਦੇ ਅਧਿਕਾਰੀ ਸੀ, ਉਹ ਵੀ ਪਹੁੰਚੇ ਹੋਏ ਸਨ, ਉਹਨਾਂ ਨੇ ਵੀ ਸ਼ਰਧਾਂਜਲੀ ਦਿੱਤੀ ਔਰ ਸ਼ਰਧਾਂਜਲੀ ਦੇ ਕੇ ਫਿਰ ਉੱਥੋਂ ਉਹ ਰਵਾਨਾ ਹੋਏ ਨੇ। ਮੈਂ ਇੱਕ ਤਸਵੀਰ ਤੁਹਾਨੂੰ ਕਰਨਾਲ ਤੋਂ ਲਗਾਤਾਰ ਲਾਈਵ ਦਿਖਾਉਂਦਾ ਰਹਾਂਗਾ। ਬਾਕੀ ਹੋਰ ਸਾਡੇ ਕੋਲ ਅਹਿਮ ਤੇ ਵੱਡੀਆਂ ਖਬਰਾਂ ਆ ਰਹੀਆਂ, ਉਸ ਦਾ ਰੁਖ ਕਰ ਲੈਂਦੇ ਹਾਂ। ਇਸ ਸਮੇਂ ਅਹਿਮ ਖਬਰ ਹੈ, ਰਾਜਨਾਥ ਸਿੰਘ ਨੇ ਪਹਿਲਗਾਮ ਅੱਤਵਾਦੀ ਹਮਲੇ ਦੀ ਨਿੰਦਾ ਕੀਤੀ ਹੈ। ਨਾਪਾਕ ਸਾਜ਼ਿਸ਼ ਰਚਣ ਵਾਲੇ, ਦੇਸ਼ ਦੇ ਰੱਖਿਆ ਮੰਤਰੀ ਕਹਿ ਰਹੇ ਨੇ, ਨਾਪਾਕ ਸਾਜ਼ਿਸ਼ ਰਚਣ ਵਾਲਿਆਂ ਨੂੰ ਛੱਡਾਂਗੇ ਨਹੀਂ। ਰਾਜਨਾਥ ਸਿੰਘ ਜੋ ਪਰਦੇ ਦੇ ਪਿੱਛੇ ਨੇ, ਉਹਨਾਂ ਨੂੰ ਵੀ ਜਵਾਬ ਮਿਲੇਗਾ, ਇਹ ਰਾਜਨਾਥ ਸਿੰਘ ਕਹਿ ਰਹੇ ਨੇ। ਅੱਤਵਾਦ ਦੇ ਖਿਲਾਫ ਦੇਸ਼ ਇਕਜੁੱਟ ਹੈ, ਅੱਤਵਾਦੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇੱਕ ਤਰੀਕੇ ਨਾਲ ਸਿੱਧਾ ਸੁਨੇਹਾ ਹੈ ਕਿ ਜ਼ਬਰਦਸਤ ਐਕਸ਼ਨ ਛੇਤੀ ਹੁੰਦਾ ਹੋਇਆ ਨਜ਼ਰ ਆਏਗਾ। ਕਰਨਾਲ ਦੀਆਂ ਤਸਵੀਰਾਂ ਇੱਕ ਪਾਸੇ ਤੁਹਾਨੂੰ ਦਿਖਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਮ੍ਰਿਤਕ ਦੇਹ ਪਹੁੰਚੇਗੀ। ਜਿਹੜੇ ਵਿਨੇ ਨਰਵਾਲ ਨੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਹਿਮਾਂਸ਼ੀ, ਉਹਨਾਂ ਦੀ ਪਤਨੀ ਤੇ ਪਰਿਵਾਰ ਦੇ ਹੋਰ ਮੈਂਬਰ ਵੀ ਦਿੱਲੀ ਏਅਰਪੋਰਟ ਦੇ ਉੱਤੇ ਪਹੁੰਚੇ ਹੋਏ ਸੀ। ਉੱਥੋਂ ਹੀ ਮ੍ਰਿਤਕ ਦੇਹ ਲੈ ਕੇ ਉਹ ਰਵਾਨਾ ਹੋਏ ਨੇ। ਹੁਣ ਤੋਂ ਥੋੜੀ ਦੇਰ ਬਾਅਦ ਜੋ ਜਾਣਕਾਰੀ ਹੈ ਸਾਡੇ ਕੋਲ ਕਿ ਮ੍ਰਿਤਕ ਦੇਹ ਪਹੁੰਚ ਜਾਵੇਗੀ ਔਰ ਕਿਉਂਕਿ ਜਿਸ ਤਰੀਕੇ ਦਾ ਮਾਹੌਲ ਇਸ ਸਮੇਂ ਇਸ ਪਰਿਵਾਰ ਦੇ ਵਿੱਚ ਹੈ, ਇਸ ਇਲਾਕੇ ਦੇ ਵਿੱਚ, ਆਪਾਂ ਸਮਝ ਸਕਦੇ ਹਾਂ ਕਿ ਕਈ ਘਰਾਂ ਦੇ ਵਿੱਚ ਤਾਂ ਅੱਜ ਸ਼ਾਇਦ ਖਾਣਾ ਪੱਕਣਾ ਮੁਸ਼ਕਿਲ ਹੋਏਗਾ। ਉੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਰਿਚੁਅਲਸ ਹੁੰਦੇ ਨੇ ਵਿਆਹ ਦੇ ਸਮਾਗਮਾਂ ਦੇ ਮੌਕੇ ਦੇ ਉੱਤੇ, ਅਜੇ ਕੁਝ ਵੀ ਤੁਸੀਂ ਕਹਿ ਸਕਦੇ ਹੋ ਕਿ ਤਸਵੀਰ ਨਹੀਂ ਬਦਲੀ ਔਰ ਇਸ ਵਿਚਾਲੇ ਇਹ ਪੂਰੀ ਘਟਨਾ ਵਾਪਰ ਗਈ ਹੈ। ਇਸ ਘਰ ਦਾ ਜਵਾਨ ਪੁੱਤ ਜਾ ਚੁੱਕਿਆ ਹੈ। ਜਾਣਕਾਰੀ ਮੁਤਾਬਕ ਇਕਲੌਤਾ ਬੇਟਾ ਸੀ ਵਿਨੇ ਔਰ ਵਿਨੇ ਨਰਵਾਲ ਦੇ ਘਰ ਤੋਂ ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਕਰਨਾਲ ਦਾ ਰਹਿਣ ਵਾਲਾ ਸੀ ਵਿਨੇ ਨਰਵਾਲ।
देशवासियों को आश्वस्त करता हूं, घटना के मद्देनजर भारत सरकार वो हर कदम उठाएगी जो जरूरी और उपयुक्त होगा। और हम सिर्फ उन लोगों तक नहीं पहुंचेंगे जिन्होंने इस घटना को अंजाम दिया है, हम उन तक भी पहुंचेंगे जिन्होंने पर्दे के पीछे बैठकर हिंदुस्तान की सरजमीं पर ऐसी नापाक हरकतों की साजिशें रची हैं। भारत भारत एक इतनी पुरानी सभ्यता और इतना बड़ा देश है जिसको ऐसे किसी भी आतंकी गतिविधियों से किसी भी सूरत में डराया नहीं जा सकता। ऐसी हरकतों का जिम्मेदार और इसके जिम्मेदार लोगों को आने वाले कुछ ही समय में जोरदार तरीके से नजर आएगा। मैं देशवासियों को आश्वस्त करना चाहता हूं।
ਜੀ ਹਾਂ, ਸਭ ਦੇ ਜ਼ਿਹਨ ਦੇ ਵਿੱਚ ਸਵਾਲ ਹੈ ਕਿ ਉੜੀ ਹਮਲਾ ਹੋਇਆ, ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਹੋਈ, ਉਸ ਤੋਂ ਬਾਅਦ ਪੁਲਵਾਮਾ ਦੇਸ਼ ਨੇ ਦੇਖਿਆ 2019 ਦੇ ਵਿੱਚ ਏਅਰ ਸਟ੍ਰਾਈਕ ਹੋਈ, ਤਾਂ ਪਹਿਲਗਾਮ ਦਾ ਬਦਲਾ ਕਦੋਂ ਤੇ ਕਿਵੇਂ ਲਿਆ ਜਾਵੇਗਾ? ਇੱਕ ਬਹੁਤ ਵੱਡਾ ਸਵਾਲ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਲਗਾਤਾਰ ਕਰਨਾਲ ਤੋਂ ਤਸਵੀਰ ਦਿਖਾਈਏ। ਉਧਰ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਅੱਤਵਾਦੀ ਜਥੇਬੰਦੀ ਦਾ ਰੈਜ਼ਿਸਟੈਂਸ ਫਰੰਟ ਯਾਨੀ TRF ਦੇ ਵੱਲੋਂ ਲਈ ਗਈ ਅਤੇ ਪਾਕਿਸਤਾਨੀ ਅੱਤਵਾਦੀ ਜਥੇਬੰਦੀ ਲਸ਼ਕਰ ਤੋਇਬਾ ਦਾ ਹਿੱਟ ਸਕੁਆਡ ਹੈ। 2019 ਦੇ ਵਿੱਚ ਆਰਟੀਕਲ 370 ਦੇ ਖਤਮ ਹੋਣ ਤੋਂ ਬਾਅਦ ਉੱਭਰ ਕੇ ਸਾਹਮਣੇ ਆਇਆ TRF ਦੇ ਭਾਰਤੀ ਨਾਗਰਿਕਾਂ, ਖਾਸ ਤੌਰ ਤੇ ਕਸ਼ਮੀਰੀ ਪੰਡਤ, ਸਰਕਾਰੀ ਮੁਲਾਜ਼ਮ ਅਤੇ ਸੈਲਾਨੀਆਂ ਤੇ ਲਗਾਤਾਰ ਹਮਲੇ ਕੀਤੇ ਨੇ।
तो TRF जो है वो साल 2020 में उस वक्त चर्चा के केंद्र में आना था जब कई बीजेपी कार्यकर्ताओं को उसने मारा था। उसके बाद उसके जो पैटर्न है उसके बारे में पता चला था। हिट और रन का जो एक फार्मूला होता है, इस आतंकी संगठन का बहुत ही एक जाना माना एक पैटर्न है, हिट एंड ਰਨ, वहां पे आतंकी वारदात को अंजाम देना।
TRF ਨੇ ਸਭ ਤੋਂ ਪਹਿਲਾਂ 12 ਅਕਤੂਬਰ 2019 ਨੂੰ ਸ਼੍ਰੀਨਗਰ ਦੇ ਲਾਲ ਚੌਕ ਦੇ ਵਿੱਚ ਗ੍ਰੇਨੇਡ ਹਮਲਾ ਕੀਤਾ, ਜਿਸ ਦੇ ਵਿੱਚ 8 ਲੋਕ ਜ਼ਖਮੀ ਹੋਏ। ਫਿਰ 8 ਜੂਨ 2020 ਨੂੰ ਕਸ਼ਮੀਰੀ ਪੰਡਤ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰਵਾਇਆ ਗਿਆ। 25 ਸਤੰਬਰ 2020 ਨੂੰ ਸ਼੍ਰੀਨਗਰ ਦੇ ਵਿੱਚ ਵਕੀਲ ਬਾਬਰ ਕਾਦਰੀ ਦੀ ਹੱਤਿਆ ਕੀਤੀ ਗਈ। 7 ਅਕਤੂਬਰ 2021 ਨੂੰ ਸ਼੍ਰੀਨਗਰ ਦੇ ਸਕੂਲ ਦੇ ਵਿੱਚ ਵੜ ਕੇ ਹਿੰਦੂ ਤੇ ਸਿੱਖ ਟੀਚਰ ਦਾ ਕਤਲ ਕੀਤਾ ਗਿਆ। 28 ਫਰਵਰੀ 2023 ਨੂੰ ਕਸ਼ਮੀਰੀ ਪੰਡਤ ਸੰਜੇ ਸ਼ਰਮਾ ਦਾ ਕਤਲ ਹੋਇਆ। 9 ਜੂਨ 2024 ਨੂੰ ਰਿਆਸੀ 'ਚ ਵੈਸ਼ਨੋ ਦੇਵੀ ਜਾ ਰਹੀ ਬੱਸ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। 9 ਲੋਕਾਂ ਦੀ ਮੌਤ ਹੋਈ ਸੀ ਅਤੇ 33 ਜ਼ਖਮੀ ਹੋਏ ਸਨ। ਭਾਰਤ ਸਰਕਾਰ ਦੇ ਬੈਨ ਦੇ ਬਾਵਜੂਦ TRF Kashmir ਦੇ ਵਿੱਚ ਭਾਰਤ ਦੇ ਖਿਲਾਫ ਆਪਣਾ ਜਿਹਾਦੀ ਪ੍ਰੋਪੇਗੈਂਡਾ ਚਲਾ ਰਿਹਾ ਹੈ। ਤਾਂ ਕਰਨਾਲ ਦੀਆਂ ਲਗਾਤਾਰ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਥੋੜੀ ਦੇਰ ਦੇ ਵਿੱਚ ਕਰਨਾਲ ਦੇ ਵਿੱਚ ਪਹੁੰਚੇਗੀ ਮ੍ਰਿਤਕ ਦੇਹ ਵਿਨੇ ਨਰਵਾਲ ਦੀ। ਪਰ ਇਸ ਸਭ ਦੇ ਵਿਚਾਲੇ ਇਸ ਪੂਰੇ ਮਾਮਲੇ 'ਚ ਮਾਸਟਰਮਾਈਂਡ ਕੌਣ ਹੈ? ਇੰਟੈਲੀਜੈਂਸ ਦੇ ਸੋਰਸਿਸ ਦੱਸਦੇ ਨੇ ਕਿ ਇਸ ਪੂਰੇ ਹਮਲੇ ਦੀ ਪਲਾਨਿੰਗ ਪਾਕਿਸਤਾਨ ਦੇ ਵਿੱਚ ਰਚੀ ਗਈ ਸੀ ਅਤੇ ਪਾਕਿਸਤਾਨ 'ਚ ਲੁਕਿਆ ਬੈਠਾ ਅੱਤਵਾਦੀ ਸੈਫੁੱਲਾ ਖਾਲਿਦ ਹੀ ਮਾਸਟਰਮਾਈਂਡ ਹੈ, ਜੋ ਕਿ ਸੈਫੁੱਲਾ ਕਸੂਰੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਇਹ ਲਸ਼ਕਰ ਅਤੇ ਦਾ ਰੈਜ਼ਿਸਟੈਂਸ ਫਰੰਟ ਦੀਆਂ ਅੱਤਵਾਦੀਆਂ ਸਰਗਰਮੀਆਂ ਦਾ ਮੇਨ ਆਪਰੇਟਰ ਹੈ। ਲਸ਼ਕਰ ਤੋਇਬਾ ਦਾ ਡਿਪਟੀ ਚੀਫ ਹੈ। ਭਾਰਤ ਦੇ ਦੁਸ਼ਮਣ ਨੰਬਰ 1 ਅੱਤਵਾਦੀ ਹਾਫਿਜ਼ ਸਈਦ ਦਾ ਕਰੀਬੀ ਹੈ ਅਤੇ ਪਾਕਿਸਤਾਨੀ ਫੌਜ ਦਾ ਖਾਸਮ ਖਾਸ ਹੈ। ਹਥਿਆਰਾਂ ਨਾਲ ਲੈਸ ਲੋਕਾਂ ਦੇ ਘੇਰੇ 'ਚ ਰਹਿੰਦਾ ਹੈ ਅਤੇ ਪਾਕਿਸਤਾਨੀ ਫੌਜ ਦੇ ਜਵਾਨਾਂ ਨੂੰ ਭਾਰਤ ਦੇ ਖਿਲਾਫ ਭੜਕਾਉਂਦਾ ਰਹਿੰਦਾ ਹੈ। ਰਿਪੋਰਟਸ ਦੇ ਮੁਤਾਬਿਕ ਸੈਫੁੱਲਾ ਪਿਛਲੇ ਕਰੀਬ 2 ਮਹੀਨਿਆਂ ਤੋਂ ਹੀ ਪਹਿਲਗਾਮ ਹਮਲੇ ਦੀ ਪਲਾਨਿੰਗ ਦੇ ਵਿੱਚ ਲੱਗਿਆ ਹੋਇਆ ਸੀ ਅਤੇ ਇਸ ਵਿਚਾਲੇ ਉਹ 2 ਵਾਰ ਪਾਕਿਸਤਾਨੀ ਆਰਮੀ ਕੈਂਪ ਦਾ ਦੌਰਾ ਵੀ ਕਰ ਚੁੱਕਿਆ ਹੈ। ਖਬਰ ਤਾਂ ਇੱਥੋਂ ਤੱਕ ਹੈ ਕਿ ਸੈਫੁੱਲਾ ਨੇ ਹੀ ਐਬਟਾਬਾਦ ਦੇ ਜੰਗਲਾਂ ਦੇ ਵਿੱਚ ਅੱਤਵਾਦੀਆਂ ਨੂੰ ਪਹਿਲਗਾਮ ਹਮਲੇ ਦੀ ਟ੍ਰੇਨਿੰਗ ਦਿੱਤੀ ਸੀ।
ਖੈਰ, ਪੂਰਾ ਦੇਸ਼ ਇਹੀ ਮੰਗ ਕਰ ਰਿਹਾ, ਉਹ ਚਾਹੇ ਸੈਫੁੱਲਾ ਹੋਵੇ ਜਾਂ ਫਿਰ ਉਸ ਤੋਂ ਬਾਅਦ ਜਿਨ੍ਹਾਂ ਨੇ ਅੰਜਾਮ ਦਿੱਤਾ ਘਟਨਾ ਨੂੰ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਇਹ ਸਭ ਨੂੰ ਕਦੋਂ ਨਿਊਟਰਲਾਈਜ਼ ਕੀਤਾ ਜਾਂਦਾ ਹੈ ਜਾਂ ਕਦੋਂ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਂਦਾ ਹੈ? ਕਿਉਂਕਿ ਜਦੋਂ ਦੇਸ਼ ਦੇ 27 ਬੇਕਸੂਰ ਲੋਕਾਂ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ ਪੂਰੇ ਦੇਸ਼ ਨੂੰ। ਅਸੀਂ ਰੁਕ ਰਹੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ। ਇਸ ਵੱਡੀ ਖਬਰ ਦੇ ਉੱਤੇ ਲਗਾਤਾਰ ਬਣੇ ਰਹੋ।